ਸ਼ੰਕਰ ਜੈ ਨਾਗ ਦੇਵਤਾ। ਦੋਸਤੋ, ਜ਼ਿਲ੍ਹਾ ਤਰਨਤਾਰਨ, ਸ਼ਹਿਰ ਪੱਟੀ ਤੇ ਪਿੰਡ ਮੇਰਾ ਅਸਲ। ਇਹ ਅੱਜ ਅਸੀਂ ਆਏ ਹੋਏ ਹਾਂ ਸਰਹਾਲੀ ਤੇ ਭਾਜੀ ਹੋਣੀ ਆਂਦੇ ਆ ਵੀ ਸੱਪ ਕੁੰਡੀ ਦੇ ਥੱਲੇ ਆ, ਤੇ ਮੇਰੇ ਹਿਸਾਬ ਨਾਲ ਸੱਪ ਇੱਟਾਂ 'ਚ ਵੜ ਗਿਆ। ਜੇ ਇੱਟਾਂ 'ਚ ਵੜਿਆ ਤੇ ਫਿਰ ਸਾਰੀਆਂ ਇੱਟਾਂ ਚੁੱਕਣੀਆਂ ਪੈਣੀਆਂ, ਪਰ ਇੱਕ ਵਾਰੀ ਟਰਾਈ ਮਾਰਦੇ ਆ। ਜਿੱਦਾਂ ਕਿ ਤੁਸੀਂ ਦੇਖ ਰਹੇ ਜੇ, ਬੜਾ ਬਿਊਟੀਫੁਲ ਤੇ ਬੜਾ ਪਿਆਰਾ ਸੱਪ। ਠੀਕ ਆ ਜੀ। ਕਦੀ ਵੀ ਸੱਪ ਫੜਨ ਦੀ ਆਪ ਕੋਸ਼ਿਸ਼ ਨਹੀਂ ਕਰਨੀ। ਪਹਿਲਾਂ ਤਾਂ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ, ਠੀਕ ਆ ਭਾਜੀ, ਜਿਹੜੇ ਲੋਕ ਸੱਪ ਫੜਨ ਦੀ ਆਪ ਕੋਸ਼ਿਸ਼ ਕਰਦੇ ਆ, ਦੇਖੋ ਹੱਥ ਤੇ ਹੈਂਡ ਗਲਵਜ਼ ਪਏ ਸੀ ਨਾ, ਦੇਖਦੇ ਹੀ ਪਤਾ ਲੱਗ ਗਿਆ ਵੀ ਸੱਪ ਕਿਹੜੀ ਨਸਲ ਦਾ ਵਾ, ਕੀ ਇਹਦਾ ਪ੍ਰੋਸੀਜਰ ਵਾ ਤੇ ਕੀ ਇਹਦਾ ਹਿਸਾਬ ਕਿਤਾਬ ਆ। ਹੁਣ ਤੁਹਾਨੂੰ ਦਿੰਨੇ ਆ ਸੱਪ ਦੀ ਜਾਣਕਾਰੀ। ਆ ਜਾਓ ਭਾਜੀ, ਲਾਗੇ ਆ ਜਾਓ। ਦੋਸਤੋ, ਗੌਰ ਦੇ ਨਾਲ ਵੇਖੋ, ਇਹ ਸੱਪ ਨੂੰ ਕਹਿੰਦੇ ਆ ਰੈਡ ਸਨੇਕ ਅੰਗਰੇਜ਼ੀ 'ਚ, ਹਿੰਦੀ 'ਚ ਇਹਨੂੰ ਕਹਿੰਦੇ ਆ ਧਾਮਣ ਤੇ ਪੰਜਾਬੀ 'ਚ ਇਹਨੂੰ ਕਹਿੰਦੇ ਆ ਘੋੜਾ ਪਛਾੜ। ਇਹਦੀ ਲੈਂਥ ਭਾਜੀ ਲਗਭਗ ਸੱਤ ਫੁੱਟ ਅੱਠ ਫੁੱਟ ਤੱਕ ਹੋ ਜਾਂਦੀ, ਪਰ ਇਹ ਸੱਪ ਦੇ ਵਿੱਚ ਜ਼ਹਿਰ ਬਿਲਕੁਲ ਵੀ ਨਹੀਂ ਹੈਗਾ। ਜਿਹੜਾ ਤੁਹਾਨੂੰ ਫਾਂਡੇ ਵਾਲਾ ਬਚਾਉਂਦਾ, ਹਕੀਮ ਵੈਦ ਜੋਗੀ ਬਚਾਉਂਦਾ, ਨਾਗਾ ਦੋ ਸੌ ਮਣਕਾ ਬਚਾਉਂਦੀ ਆ, ਉਹ ਸਿਰਫ ਉਸੇ ਸੱਪ ਤੋਂ ਹੀ ਤੁਹਾਨੂੰ ਬਚਾ ਸਕਦੇ ਆ ਜਿਹਦੇ 'ਚ ਜ਼ਹਿਰ ਨਹੀਂ ਹੈਗਾ। ਦੋਸਤੋ, ਸੱਪ ਫੜਨ ਦੇ ਨਾਲ ਨਾਲ ਮੈਂ ਹਮੇਸ਼ਾ ਜਾਣਕਾਰੀ ਦਿੰਦਾ, ਠੀਕ ਆ। ਜਾਣਕਾਰੀ ਮੇਰੀ ਗੱਲਾਂ ਨਾਲ ਨਹੀਂ ਹੁੰਦੀ। ਲੋਕ ਕਹਿੰਦੇ ਆ ਨੈੱਟ ਤੇ ਛਾਇਆ ਪਿਆ ਵਾ, ਇਹ ਵੀਰਾਂ ਭਰਾਵਾਂ ਦਾ ਪਿਆਰ ਆ ਕਿ ਮੇਰੀ ਲੋਕਾਂ ਨੂੰ ਜਾਣਕਾਰੀ ਪਸੰਦ ਆਉਂਦੀ ਆ। ਸਰ, ਤੁਹਾਨੂੰ ਕੀ ਲੱਗਦਾ ਇਹ ਸੱਪ 'ਚ ਜ਼ਹਿਰ ਹੋਊਗਾ ਕਿ ਨਹੀਂ ਹੋਊਗਾ? ਤੁਹਾਡੇ ਮਾਈਕ ਲੱਗਿਆ, ਆਵਾਜ਼ ਆਉਣੀ ਆ।
ਲੱਗਦਾ ਜੀ ਇਹ ਸੱਪ ਜ਼ਹਿਰ ਹੋਊਗਾ।
ਇਹ ਸੱਪ 'ਚ ਬਿਲਕੁਲ ਵੀ ਜ਼ਹਿਰ ਨਹੀਂ ਹੈਗਾ। ਇਹ ਆਮ ਬੰਦੇ ਨੂੰ ਵੀਹ ਵੀ ਵੱਢ ਲੈਣ, ਉਹਨੂੰ ਕੁਛ ਨਹੀਂ ਹੋਣਾ, ਪਰ ਦਿਲ ਕਿੱਥੋਂ ਲਿਆਓਗੇ? ਜਿੱਦਾਂ ਕਿ ਤੁਸੀਂ ਵੀਡੀਓ ਦੇ ਵਿੱਚ ਵੇਖਿਆ ਸੀ ਕਿ ਮੇਰੇ ਹੱਥ ਦੇ ਉੱਤੇ ਇੱਕ ਦਸਤਾਨਾ ਸੀ, ਮੈਂ ਦਸਤਾਨਾ ਪਾਇਆ, ਮੈਨੂੰ ਲੱਗਾ ਵੀ ਹੋ ਸਕਦਾ ਸੱਪ ਜ਼ਹਿਰ ਵਾਲਾ ਹੋਏ, ਮੈਨੂੰ ਇੱਕ ਮੌਕਾ ਮਿਲਣਾ, ਜੇ ਇੱਟਾਂ 'ਚ ਵੜ ਗਿਆ ਤੇ ਇੱਟਾਂ ਕੱਢਣੀਆਂ ਪੈਣੀਆਂ। ਇਸ ਕਰਕੇ ਮੈਂ ਦਸਤਾਨਾ ਪਾਇਆ, ਮੈਨੂੰ ਵੇਖਦਾ ਹੀ ਪਤਾ ਲੱਗ ਗਿਆ ਵੀ ਇਹ ਸੱਪ 'ਚ ਜ਼ਹਿਰ ਨਹੀਂ ਹੈਗਾ। ਦੋਸਤੋ, ਸੱਪ ਲੜ ਕੇ ਲੋਕ ਘੱਟ ਮਰਦੇ ਆ ਤੇ ਡਹਿਲ ਨਾਲ ਬਹੁਤ ਮਰਦੇ। ਤਾਂ ਸੱਪ ਕੋਈ ਹਊਆ ਨਹੀਂ, ਮੈਂ ਵੀ ਤੁਹਾਡੇ ਵਾਂਗੂ ਹੱਡ ਮਾਸ ਦਾ ਹੀ ਬਣਿਆ ਵਾਂ। ਤੇ ਲਓ ਜੀ, ਮੈਂ ਕਰਦਾ ਸਾਬਤ ਵੀ ਇਹ ਸੱਪ 'ਚ ਜ਼ਹਿਰ ਨਹੀਂ ਹੈਗਾ। ਆ ਲਓ ਜੀ। ਇਹ ਸੱਪ ਬਿਨਾਂ ਜ਼ਹਿਰ ਵਾਲਾ। ਮੇਰੀ ਗੱਲ ਮੰਨਿਆ ਕਰੋ, ਯਕੀਨ ਕਰਿਆ ਕਰੋ। ਮੈਂ ਰੋਜ਼ ਸੱਪ ਨੂੰ ਟੱਚ ਕਰਕੇ ਜ਼ੁਬਾਨ ਨਾਲ ਵੀ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਵੀ ਇਹ ਸੱਪ ਬਿਨਾਂ ਜ਼ਹਿਰ ਵਾਲਾ ਵਾ। ਦੋਸਤੋ, ਪੰਜਾਬ 'ਚ ਦੋ ਨਸਲਾਂ ਵਾ ਜ਼ਹਿਰ ਵਾਲੀਆਂ, ਇੱਕ ਕੋਬਰਾ ਤੇ ਇੱਕ ਕਰੈਤ। ਕੋਬਰਾ ਬਾਈਟ ਕਰਦਾ, ਸੋਜ ਪੈਂਦੀ ਆ, ਕਰੈਤ ਬਾਈਟ ਕਰਦਾ, ਉਹਨੇ ਗਲਾ ਫੜਦਾ। ਇਹਦੇ ਤੋਂ ਬਿਨਾਂ ਪੰਜਾਬ 'ਚ ਤੀਜੀ ਨਸਲ ਜ਼ਹਿਰ ਵਾਲੀ ਨਹੀਂ ਹੈਗੀ। ਇੱਕ ਸੱਪ ਨੂੰ ਅਸੀਂ ਕਹਿੰਦੇ ਆ ਰਸਲ ਵਾਈਪਰ, ਉਹ ਸਿਰਫ ਗੁਰਦਾਸਪੁਰ ਏਰੀਏ 'ਚ ਮਿਲਦਾ। ਪਰ ਦੋਸਤੋ, ਇਹਨਾਂ ਤੇ ਡਰਿਆ ਨਾ ਕਰੋ। ਜਦੋਂ ਸੱਪ ਲੜਦਾ ਵਾ, ਚੁੱਕ ਕੇ ਸੁਣਿਓ ਫੋਨ, ਉਹਨੂੰ ਕਹੇ ਸੱਪ ਫੜਦੇ ਪਏ। ਜਦੋਂ ਦੋ ਚਾਰ ਮਿੰਟ ਦਾ ਟਾਈਮ ਦਿਓ, ਕਰਦੇ ਆ ਗੱਲ। ਜਦੋਂ ਸੱਪ ਲੜਦਾ ਵਾ, ਲੋਕ ਤੇ ਡਰਦੇ ਹੀ ਮਰ ਜਾਂਦੇ। ਦਿਲ ਕਿੱਥੋਂ ਲਿਆਓਗੇ? ਆਹ ਵੇਖੋ ਸੱਪ, ਹਲੋ। ਕੋਈ ਟੱਚ ਜ਼ੁਬਾਨ ਨਾ ਕਰਨਾ ਜਾਂ ਸਟੈਂਟ ਕਰਨਾ, ਠੀਕ ਆ, ਕਈਆਂ ਨੂੰ ਮੇਰੀ ਚੀਜ਼ ਬੁਰੀ ਲੱਗਦੀ ਆ, ਪਰ ਮੈਂ ਲਾਈਫ ਦੇ ਵਿੱਚ ਆਪਣੀ ਜਾਨ ਤੇ ਰਿਸਕ ਲੈ ਕੇ ਲੋਕਾਂ ਨੂੰ ਗਾਈਡ ਕਰਦਾ ਕਿ ਡਰ ਦੇ ਨਾਲ ਨਹੀਂ ਭਾਜੀ ਮਰਨਾ। ਸੱਪ ਕੋਈ ਹਊਆ ਥੋੜੀ, ਮੈਂ ਵੀ ਤੁਹਾਡੇ ਵਾਂਗੂ ਹੱਡ ਮਾਸ ਦਾ ਬਣਿਆ। ਹੁਣ ਵੀਡੀਓ ਨਾ ਕੱਟਿਓ ਸਰ, ਮੇਰੀਆਂ ਗੱਲਾਂ ਦਾ ਜਵਾਬ ਦਿਓ। ਸੱਪ ਲੜ ਗਿਆ, ਤੁਸੀਂ ਫਾਂਡੇ ਵਾਲੇ ਕੋਲ ਚਲੇ ਗਏ, ਅੱਕ ਦੇ ਪੱਤੇ ਨਾਲ ਫਾਂਡਾ ਕਰਤਾ, ਨਿੰਮ ਨਾਲ ਫਾਂਡਾ ਕਰਤਾ, ਬੰਦੇ ਦੀ ਜਾਨ ਬਚ ਗਈ। ਮੈਂ ਮੰਨ ਗਿਆ, ਤੁਸੀਂ ਵੀ ਇਹ ਗੱਲ ਮੰਨਦੇ, ਬੰਦੇ ਦੀ ਜਾਨ ਬਚ ਗਈ।
ਹਾਂਜੀ।
ਪਰ ਫਾਂਡੇ ਕਰਦੇ ਨਾਲ ਸੱਪ ਦਾ ਜ਼ਹਿਰ ਸਰੀਰ ਚੋਂ ਕਿੱਥੇ ਜਾਂਦਾ? ਕੀ ਉਹ ਜ਼ਹਿਰ ਦਾ ਪਾਣੀ ਬਣਦਾ? ਕੀ ਉਹ ਸਾਰੀ ਜ਼ਿੰਦਗੀ ਜ਼ਹਿਰ ਇੱਕ ਥਾਂ ਰਹੂਗਾ? ਕਿੱਥੇ ਜਾਊਗਾ ਫਾਂਡੇ ਦੇ ਨਾਲ ਉਹ ਜ਼ਹਿਰ? ਉਹ ਤੁਹਾਡੇ ਕਰਮ ਚੰਗੇ ਆ, ਤੁਹਾਨੂੰ ਲੜਿਆ ਬਿਨਾਂ ਜ਼ਹਿਰ ਵਾਲਾ, ਤੁਹਾਡਾ ਮਨ ਡਰਿਆ, ਫਾਂਡੇ ਵਾਲੇ ਨੇ ਫਾਂਡਾ ਕਰਤਾ, ਤੁਹਾਡਾ ਥੋੜਾ ਜਿਹਾ ਮਨ ਬਚ ਗਿਆ, ਤੁਹਾਡੀ ਜਾਨ ਬਚ ਗਈ। ਪਰ ਜੇ ਖੁਦਾ ਨਾ ਖਾਸਤਾ ਤੁਹਾਨੂੰ ਸੱਪ ਜ਼ਹਿਰ ਵਾਲਾ ਲੜਿਆ ਹੋਇਆ ਤੇ ਜਿਹੜਾ ਟਾਈਮ ਤੁਹਾਡੀ ਜਾਨ ਬਚਾਉਣ ਜਾਓ, ਤੁਸੀਂ ਫਾਂਡਿਆਂ ਦੇ ਚੱਕਰ 'ਚ ਖਰਾਬ ਕਰਦੇ, ਫੇਰ ਕੀ ਨਹੀਂ ਮਾਂ ਨੂੰ ਮਾਸੀ ਕਹੋਗੇ? ਤੇ ਜਾਂ ਮੇਰੇ ਜਿੰਨੇ ਕਿਸੇ ਨੇ ਪੰਜਾਬ 'ਚ ਸੱਪ ਫੜਿਆ ਤਾਂ ਦੱਸ ਦਿਓ। ਨਾਮ ਆ ਮੇਰਾ, ਮੇਰੇ ਏਰੀਏ 'ਚ ਪੰਜਾਬ 'ਚ ਹੈਗਾ ਵਾ, ਲੋਕ ਜਾਣਦੇ ਆ ਮੈਨੂੰ। ਪਰ ਮੇਰੀ ਇਹ ਗੱਲ ਹੈ ਨਾ ਵੀ ਸੱਪ ਲੜੇ ਤੇ ਮੇਰੇ ਕੋਲ ਵੀ ਨਹੀਂ ਆਉਣਾ, ਇੱਕ ਡਾਕਟਰ ਕੋਲ ਜਾਣਾ। ਮੈਂ ਹੁਣ ਅਹ, ਸੰਗ ਆ ਪੈਂਦਾ ਵਾ ਭੱਠੇ ਭੈਣੀ, ਇਹਦੇ ਨਾਲ ਹੀ ਸੈਦਪੁਰ ਅੱਧ ਵਾਲੀ ਵਾਲੇ ਨੂੰ ਕੁੜੀ ਸਟੋਰ ਬੰਦ ਕਰਨ ਲੱਗੀ, ਉਹਨੇ ਦੰਦੀ ਵੱਢੀ ਪੈਰ ਤੇ, ਉਹ ਕਾਰ 'ਚ ਪਾ ਕੇ ਲਿਆਇਆ, ਉਹਦੀ ਦੰਦੀ ਤੋਂ ਪਤਾ ਲੱਗ ਗਿਆ ਵੀ ਇਹਨੂੰ ਸੱਪ ਕਿਹੜਾ ਲੜਿਆ। ਚੈੱਕਰ ਕਿਲ ਬੈਕ। ਉਹ ਜਦੋਂ ਸੱਪ ਲੜਦਾ ਵਾ, ਆਮ ਸੱਪ ਦੇ ਦੋ ਦੰਦ ਹੁੰਦੇ ਨੇ, ਦੋ ਨਹੀਂ ਹੁੰਦੇ। ਉਹਦੇ ਦੰਦ ਇਦਾਂ ਹੁੰਦੇ ਆ ਜਿੱਦਾਂ ਕੱਪੜੇ ਧੋਣ ਵਾਲਾ ਬੁਰਸ਼ ਹੁੰਦਾ। ਉਹ ਜਦੋਂ ਉਹਦੇ ਪੈਰ ਤੇ ਉਹ ਦੰਦਾਂ ਦੇ ਨਿਸ਼ਾਨ ਵੇਖੇ, ਪ੍ਰੋਪਰ ਪਤਾ, ਪਹਿਲਾਂ ਉਹ ਕੁੜੀ ਨੂੰ ਕਾਇਮ ਕੀਤਾ, ਫਿਰ ਘਰ ਜਾ ਕੇ ਤੇ ਬੂਹੇ ਦੇ ਮਗਰੋਂ ਸੱਪ ਵੀ ਕੱਢਿਆ। ਲਾਈਫ 'ਚ ਡਰਾ ਕੇ ਪੈਸਾ ਨਹੀਂ ਕਿਸੇ ਕੋਲ ਕਮਾਇਆ। ਜੇ ਪੈਸਾ ਲਿਆ ਤਾਂ ਆਪਣੀ ਜਾਨ ਤੇ ਰਿਸਕ ਲੈ ਕੇ। ਜਾਣਕਾਰੀ ਭਾਜੀ ਮੇਰੀ ਬਿਲਕੁਲ ਸੱਚੀ ਸੁੱਚੀ, ਤੇ ਜੇ ਕੋਈ ਮੈਨੂੰ ਗਲਤ ਸਾਬਤ ਕਰਦੇ, ਮੈਂ ਉਹਦਾ ਵੀ ਜ਼ਿੰਮੇਵਾਰ ਹਾਂ, ਕਿਉਂਕਿ ਕਿਹੜਾ ਬੰਦਾ ਸੱਪ ਨੂੰ ਜ਼ੁਬਾਨ ਤੇ ਲਾ ਕੇ ਤੁਹਾਨੂੰ ਵਿਖਾਉਂਦਾ? ਛਾਇਆ ਛੂਇਆ ਨਹੀਂ ਪਿਆ, ਇਹ ਤੁਹਾਡੇ ਵੀਰਾਂ ਦਾ ਪਿਆਰ ਮੁਹੱਬਤ ਦਾ ਤੇ ਮੇਰੇ ਸਮਝਾਉਣ ਦਾ ਤਰੀਕਾ ਵਾ। ਭਾਜੀ, ਜੇ ਮਣਕਾ ਸੱਪ ਲੜੇ ਦਾ ਹਾਲ ਹੋਏ ਥੋੜੀ, ਅੱਜ ਦੇ ਟਾਈਮ 'ਚ ਕੀਮਤ ਕਿੰਨੀ ਹੋਈ?
ਕੋਈ ਪੰਜ ਚਾਰ ਲੱਖ ਰੁਪਏ ਤੇ ਹੋਊਗੀ।
ਜੋਗੀ ਦਾ ਦਿਮਾਗ ਹੋਇਆ ਤੁਹਾਨੂੰ ਦੋ ਤਿੰਨ ਸੌ ਦਾ ਦਿੰਦਾ।
ਆਹ ਤੇ ਪਾਗਲ ਬਣਾਉਣ ਵਾਲੀ ਗੱਲ ਹੈ ਇੱਕ।
ਜੇ ਗਿੱਦੜ ਸਿੰਘੀ ਰੱਖਣ ਨਾ ਜਾਂ ਕਾਲੀ ਬਿੱਲੀ ਦੀ ਜੇਰ ਰੱਖਣ ਨਾ, ਦਿਨ ਬਦਲਦੇ ਆ, ਮਾਇਆ ਆਉਂਦੀ ਆ, ਤੇ ਫਿਰ ਜੋਗੀ ਰੋਟੀ ਕਿਉਂ ਮੰਗ ਕੇ ਖਾਂਦਾ?
ਹੂੰ ਹੂੰ। ਇਹ ਵੀ ਗੱਲ ਸੋਚਣ
ਸਵਾਲ ਕਰੋ, ਜਵਾਬ ਲਓ।
ਸੋਚਣ ਵਾਲੀ ਗੱਲ ਹੈ ਵੀ ਨਾ।
ਦੇਖੋ, ਜਿਹੜਾ ਬੰਦਾ ਪੰਜ ਚਾਰ ਸੌ ਚ ਤੁਹਾਨੂੰ ਅਮੀਰ ਕਰਨ ਡਿਆ, ਉਹ ਖੁਦ ਕਿਉਂ ਨਹੀਂ ਅਮੀਰ ਹੁੰਦਾ?
ਜਾਗਰੂਕ ਨਹੀਂ ਨੇ ਹੈਗੇ ਲੋਕ।
ਭਾਜੀ, ਲਾਈਫ ਸਾਰੀ ਜ਼ਿੰਦਗੀ ਜਾਗਰੂਕ ਕਰਦੇ ਵੀ ਨਾ ਕਿ ਹੋਰ ਤੋਂ ਜ਼ਿਆਦਾ ਜ਼ੋਰ ਕਿਹੜਾ ਲਾਦਾ।
ਇਹ ਤੇ ਗੱਲ ਹੈਗੀ ਹੈ।
ਲੋਕ ਸਪੋਰਟ ਹੀ ਮਾੜੇ ਕੰਟੈਕਟ ਨੂੰ ਕਰਦੇ ਆ।
ਹਾਂ।
ਹੁਣ ਜ਼ਿਮੀਂਦਾਰ ਭਰਾ ਵਾ, ਖੇਤਾਂ ਖੂਤਾਂ 'ਚ ਜਾਂਦੇ ਆ, ਵੀਡੀਓ ਵੇਖਦੇ ਆ। ਲਗਭਗ ਤੁਹਾਨੂੰ ਯਾਦ ਆ, ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਮੈਂ ਤੁਹਾਡੇ ਇੱਕ ਬਕਸੇ 'ਚੋਂ ਸੱਪ ਕੱਢਿਆ ਸੀ, ਦਸਤਾਨੇ ਪਾਏ ਸੀ।
ਫੜਿਆ ਸੀ। ਹਾਂਜੀ ਹਾਂਜੀ।
ਉਹ ਭਾਜੀ ਚਾਲੀ ਮਿੰਟ 'ਚ ਬੰਦੇ ਨੂੰ ਮਾਰਨ ਦਾ ਕੰਮ ਰੱਖਦਾ।
ਜੀ ਜੀ।
ਪਰ ਇਹ ਸੱਪ 'ਚ ਬਿਲਕੁਲ ਵੀ ਜ਼ਹਿਰ ਨਹੀਂ ਹੈਗਾ, ਇੱਕ ਪਰਸੈਂਟ ਵੀ।
ਹੂੰ ਹੂੰ।
ਪਰ ਜੇ ਇਹ ਸੱਪ ਕਿਸੇ ਦੇ ਪੈਰ ਤੋਂ ਲੰਘ ਜੇ ਤਾਂ ਲੋਕ ਇਹੋ ਹੀ ਨਹੀਂ ਫੈਸਲਾ ਕਰਦੇ ਵੀ ਸੱਪ ਜ਼ਹਿਰ ਵਾਲਾ ਲੜਿਆ ਕਿ ਬਿਨਾਂ ਜ਼ਹਿਰ ਵਾਲਾ।
ਹੂੰ ਹੂੰ।
ਵੀਡੀਓ 'ਚ ਬਣਿਆ ਕਰੋ, ਵੀਡੀਓ ਵੇਖਿਆ ਕਰੋ, ਇਹ ਚੀਜ਼ਾਂ ਨੂੰ ਸਮਝਣ ਦੀ ਕੋਸ਼ਿਸ਼ ਕਰਿਆ ਕਰੋ।
ਜਿੰਨੀ ਜਿੰਨੀ ਇਹ ਚੀਜ਼ਾਂ ਦੀ ਤੁਸੀਂ ਸਮਝੋਗੇ, ਵੀਡੀਓ ਸ਼ੇਅਰ ਕਰਿਆ ਕਰੋ ਯਾਰਾਂ ਦੋਸਤਾਂ ਨੂੰ, ਚੈਨਲ ਸਬਸਕ੍ਰਾਈਬ ਕਰਾਓ, ਹਰ ਇੱਕ ਚੀਜ਼ ਕਰਾਓ। ਆਹ ਦੇਖੋ, ਆਹ ਤਾਂ ਆਹ ਬਤੂਈ ਆ, ਆਹ ਸੱਪ ਫੜ ਲਿਆ। ਇਹਨੂੰ ਢਿੱਲੇ ਹੱਥਾਂ ਨਾਲ ਫੜਨਾ। ਆਹ ਵੇਖੋ, ਅਸੀਂ ਕਦੋਂ ਆਂਹਦੇ ਵੀ ਸਾਡੀਆਂ ਵੀਡੀਓ ਵੇਖ ਕੇ ਤੁਸੀਂ ਆਪ ਸੱਪ ਫੜਨ ਦੀ ਕੋਸ਼ਿਸ਼ ਕਰੋ। ਸਾਡਾ ਛੱਬੀਆਂ ਛੱਬੀਆਂ ਸਤਾਈਆਂ ਸਤਾਈਆਂ ਸਾਲਾਂ ਦਾ ਸਰਦਾਰ ਜੀ ਤਜਰਬਾ ਬੋਲਦਾ। ਬਾਕੀ ਮੈਂ ਬੜੇ ਲੋਕ ਵੇਖੇ ਆ ਜਿਹੜੇ ਸਟੰਟ ਮੈਂ ਬਿਨਾਂ ਜ਼ਹਿਰ ਵਾਲੇ ਸੱਪ ਨਾਲ ਕਰਦਾ ਵਾਂ, ਲੋਕਾਂ ਨੂੰ ਜਾਗਰੂਕ ਕਰਨ ਲਈ ਵੀ ਡਰਨਾ ਨਹੀਂ ਮਰਨਾ। ਲੋਕ ਉਹ ਸਟੰਟ ਜ਼ਹਿਰ ਵਾਲੇ ਸੱਪ ਨਾਲ ਕਰਦੇ। ਇਹ ਹੁਣ ਮੰਨ ਲਓ ਜ਼ਬਾਨ ਤੇ ਵੀ ਬਾਈਟ ਕਰਦੇ, ਇਹਦਾ ਕੋਈ ਫਰਕ ਨਹੀਂ ਪੈਣਾ। ਇਹ ਸੱਪ 'ਚ ਜ਼ਹਿਰ ਨਹੀਂ ਹੈਗਾ। ਲੋਕ ਤੇ ਜਾਗਰੂਕ ਹੋਣ ਯਾਰ। ਹੁਣ ਜਿਨ੍ਹਾਂ ਨੂੰ ਸੱਪ ਲੜਦਾ, ਲੋਕ ਦੋ ਚਾਰ ਮਿੰਟ 'ਚ ਮਰ ਜਾਂਦੇ ਆ। ਭਾਜੀ, ਉਹ ਡਰ ਦੇ ਨਾਲ ਹੀ ਮਰ ਜਾਂਦੇ ਆ, ਉਹਨਾਂ ਨੂੰ ਅਟੈਕ ਹੋ ਜਾਂਦਾ ਵਾ। ਜ਼ਰੂਰੀ ਨਹੀਂ ਨਾ ਸੱਪ ਜ਼ਹਿਰ ਵਾਲਾ ਹੋਏ। ਜਿਹੜਾ ਆਪਣੇ ਇੰਡੀਆ ਦਾ ਸਭ ਤੋਂ ਜ਼ਹਿਰੀਲਾ ਸੱਪ ਆ ਨਾ, ਇੰਡੀਆ ਦਾ ਫੁੱਲ ਜ਼ਹਿਰੀਲਾ, ਉਹ ਵੀ ਤੁਹਾਨੂੰ ਅੱਧੇ ਘੰਟੇ ਦਾ ਟਾਈਮ ਦਿੰਦਾ ਵਾ। ਸੱਪ ਦੀ ਬਾਈਟ ਹੋਈ, ਮਨ ਡਰ ਗਿਆ, ਆਤਮਾ ਡਰ ਗਈ, ਧੜੱਕੂ ਨਿਕਲ ਗਿਆ, ਬੰਦਾ ਵੈਸੇ ਅਟੈਕ ਨਾਲ ਮਰ ਜਾਂਦਾ।
ਹੂੰ।
ਇਸ ਕਰਕੇ ਜ਼ਿੰਦਗੀ ਬੜੀ ਅਨਮੋਲ ਆ, ਚੀਜ਼ਾਂ ਸਮਝਿਆ ਕਰੋ, ਇਹਨਾਂ ਤੋਂ ਡਰਨ ਦੀ ਲੋੜ ਨਹੀਂ ਹੈਗੀ। ਤੇ ਮੈਂ ਵੀ ਤੁਹਾਡੇ ਸਾਹਮਣੇ ਇੰਨੇ ਸਾਲਾਂ ਦੇ ਸੱਪ ਫੜਦਿਆਂ ਕੋਈ ਹੱਥ ਪੈਰ ਢਾਈ ਸਾਲ ਪਹਿਲਾਂ ਆਇਆ ਸੀ ਜ਼ਬਾਨ, ਕੋਈ ਛਾਲਾ ਕੋਈ ਨਹੀਂ ਜ਼ਬਾਨ ਧੋਣੀ, ਏਦਾਂ ਹੀ ਸਰ ਜਾਣਾ ਵਾ।
ਹਾਂਜੀ।
ਬਾਕੀ ਦੋਸਤੋ, ਸਹੀ ਜਾਣਕਾਰੀ, ਸਹੀ ਟੈਕਨੀਕ ਵੱਡੇ ਤੋਂ ਵੱਡੇ ਜਾਨਵਰ ਨੂੰ ਫੜਨ ਦੇ ਵਿੱਚ ਸਹੂਲਤ ਕਰਦੀ ਆ। ਅਧੂਰੀ ਜਾਣਕਾਰੀ, ਅਧੂਰਾ ਗਿਆਨ ਬੰਦੇ ਨੂੰ ਭਰਮਾਉਂਦੇ ਆ। ਆਪ ਲਾਈਫ 'ਚ ਸੱਪ ਫੜਨ ਦੀ ਕੋਸ਼ਿਸ਼ ਨਹੀਂ ਕਰਨੀ। ਕਿਸੇ ਦਾ ਟਾਈਫਾਇਡ ਨਾਲ ਠੀਕ ਹੁੰਦਾ ਹੈ, ਕਿਸੇ ਨੂੰ ਯੂਰਿਕ ਐਸਿਡ ਆ, ਖਾਸ ਕਰਕੇ ਕਿਸੇ ਨੂੰ ਸਕਿਨ ਦੀ ਅਲਰਜੀ ਆ, ਕਿਸੇ ਦੀ ਦੋ ਸਾਲ, ਪੰਜ ਸਾਲ, ਦਸ ਸਾਲ ਪੁਰਾਣੀ, ਸਾਨੂੰ ਇੱਕ ਫੋਟੋ ਪਾਓ, ਫਿਰ ਗੱਲਾਂ ਨਾ ਨਹੀਂ। ਫਿਰ ਜਿਹੜੇ ਮਰੀਜ਼ ਸਾਡੇ ਕੋਲ ਖਰਾਬ ਹੋਏ ਤੋਂ ਠੀਕ ਕਰਕੇ ਅਸੀਂ ਕੁਰਸੀ ਤੇ ਪਾਏ, ਫਿਰ ਅਸੀਂ ਤੁਹਾਨੂੰ ਕੁਝ ਵੀਡੀਓ ਪਾਵਾਂਗੇ। ਸਾਡੇ ਕੋਲ ਆਉਣ ਤੋਂ ਪਹਿਲਾਂ ਇੱਕ ਵਾਰੀ ਸਾਡਾ ਲਾਈਵ 'ਚ ਕੰਮ ਤੇ ਚੈੱਕ ਕਰੋ। ਤੇ ਬਾਕੀ ਭਾਜੀ, ਕਿੱਦਾਂ ਦਾ ਕੰਮ ਲੱਗਦਾ?
ਬਹੁਤ ਵਧੀਆ ਭਾਜੀ।
ਕਾਫੀ ਟਾਈਮ ਤੋਂ ਮੈਂ ਸੱਪ ਸੁੱਪ ਫੜਦਾ, ਮੈਂ ਤੁਹਾਡੀ ਤੋਂ ਸਰਹਾਲੀਓਂ ਵੀ ਫੜਿਆ ਸੀ।
ਹਾਂਜੀ ਹਾਂਜੀ।
ਜਦੋਂ ਮੁੰਡੇ ਨੂੰ ਬਾਈਟ ਹੋਈ ਸੀ, ਮੁੰਡੇ ਦੀ ਡੈਥ ਹੋ ਗਈ ਸੀ।
ਜੀ, ਗੁਰਦੁਆਰਾ ਸਾਹਿਬ ਤੋਂ।
ਹਾਂ, ਤੇ ਬਾਕੀ ਸੱਪ ਤੋਂ ਡਰਨ ਦੀ ਲੋੜ ਨਹੀਂ ਹੁੰਦੀ, ਇਹ ਚੀਜ਼ਾਂ ਨੂੰ ਸਮਝਣ ਦੀ ਲੋੜ ਹੁੰਦੀ ਹੈ। ਇਹ ਕੋਈ ਹਊਆ ਥੋੜੀ ਆ।
ਅਵੇਅਰਨੈਸ ਨਹੀਂ ਨਾ ਹੈਗੀ ਭਾਜੀ
ਹਾਂ, ਜਿਹੜਾ ਸੱਪ ਫੜਿਆ ਸੀ ਤੁਹਾਡੇ ਇੱਥੋਂ ਅਹ, ਬਕਸੇ ਚੋਂ, ਉਹ ਫੰਨੀ ਉਹ ਮੈਨੂੰ ਵੀਹ ਤੀਹ ਚਾਲੀ ਮਿੰਟਾਂ 'ਚ ਭੜਕਾ ਦੂਗਾ, ਘੰਟੇ ਦੇ ਅੰਦਰ ਬਾਹਰ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ ਜੀ, ਮੇਰੇ ਵਰਗੇ ਪੰਜਾਂ ਬੰਦਿਆਂ ਨੂੰ ਭੜਕਾ ਦੂਗਾ, ਇੰਨਾ ਜ਼ਹਿਰ ਹੈ ਵੀ ਉਹਦਾ।
ਤੁਹਾਡੀ
ਇਹਦੇ ਵਿੱਚ ਤੇ ਜ਼ਹਿਰ ਹੀ ਨਹੀਂ ਹੁੰਦਾ। ਤੇਰੀ ਲੈਂਥ ਜਿਹੜੀ ਆ ਲਗਭਗ ਸੱਤ ਅੱਠ ਫੁੱਟ ਹੋ ਜਾਣੀ ਆ, ਤੁਹਾਡੇ ਹੱਥ ਦੇ ਗੁੱਟ ਜਿੱਡਾ ਮੋਟਾ ਹੋ ਜਾਣਾ ਵਾ।
ਅੱਛਾ।
ਤੇ ਦੋਸਤੋ, ਡਰਾਉਣਾ ਬਿਲਕੁਲ ਨਹੀਂ, ਲਾਈਵ 'ਚ ਸਮਝਾਉਣਾ ਵਾ। ਜੇ ਗੱਲਾਂ ਚੰਗੀਆਂ ਲੱਗਦੀਆਂ ਤੇ ਯਾਰਾਂ ਦੋਸਤਾਂ ਨੂੰ ਚੈਨਲ ਸਬਸਕ੍ਰਾਈਬ ਕਰਾਇਓ। ਬਾਕੀ ਜਿਹੜੇ ਮਾੜਾ ਕੰਟੈਕਟ ਪਾਉਂਦੇ ਆ, ਉਹਨਾਂ ਨੂੰ ਤੁਸੀਂ ਬੜੀ ਸਪੋਰਟ ਕਰਦੇ ਜੇ, ਜਿਹੜੇ ਲਾਈਫ ਦੇ ਰਿਸਕ ਲੈਂਦੇ ਉਹਨਾਂ ਨੂੰ ਤੁਸੀਂ ਪੁੱਛਦੇ ਨਹੀਂ। ਜੈ ਮਹਾਂਦੇਵ।